ਐਤਵਾਰ ਨੂੰ ਸਰੀ 'ਚ 152 ਸਟਰੀਟ ਅਤੇ 60 ਐਵਨਿਊ ਦੇ ਨੇੜੇ ਕਿਲਮੋਰ ਕ੍ਰੈਸੈਂਟ ਦੇ ਇਲਾਕੇ ਵਿੱਚ ਵੱਡੀ ਪੁਲਿਸ ਕਾਰਵਾਈ ਵੇਖਣ ਨੂੰ ਮਿਲੀ। ਇਸ ਦੌਰਾਨ ਇਲਾਕੇ 'ਚ ਸਥਿਤ ਇੱਕ ਘਰ ਤੱਕ ਵੱਡੀ ਗਿਣਤੀ ਵਿੱਚ ਪੁਲਿਸ ਅਫਸਰਾਂ ਨੇ ਪਹੁੰਚ ਕੀਤੀ ਅਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਮਾਮਲੇ 'ਚ ਕੋਈ ਅਧਿਕਾਰਤ ਜਾਣਕਾਰੀ ਆਉਣੀ ਬਾਕੀ ਹੈ, ਪਰ ਕੁਝ ਆਂਢ-ਗੁਆਂਢ ਦੇ ਲੋਕਾਂ ਨੇ ਕਨੈਕਟ ਐਫਐਮ ਦੀ ਟੀਮ ਨਾਲ ਗੱਲ ਕਰਦਿਆਂ ਦੱਸਿਆ ਕਿ ਘੱਟੋ-ਘੱਟ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਨੈਕਟ ਐਫਐਮ ਨੇ ਮਾਮਲੇ ਸੰਬੰਧੀ ਜਾਣਕਾਰੀ ਲਈ ਸਰੀ ਪੁਲਿਸ ਸਰਵਿਸ ਦੇ ਮੀਡੀਆ ਰਿਲੇਸ਼ਨਜ਼ ਅਧਿਕਾਰੀ ਸਾਰਜੈਂਟ ਟੀਗ ਪੋਲੋਕ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਪੁਲਿਸ ਟੀਮ ਅਜੇ ਵੀ ਪ੍ਰਾਪਰਟੀ ਤੇ ਹੀ ਮੌਜੂਦ ਹੈ ਅਤੇ ਅਧਿਕਾਰਤ ਜਾਣਕਾਰੀ ਸੋਮਵਾਰ ਨੂੰ ਹੀ ਜਾਰੀ ਕੀਤੀ ਜਾਵੇਗੀ। ਅਸੀਂ ਪੁੱਛਿਆ ਕਿ ਮੌਕੇ ਤੋਂ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਉਹਨਾਂ ਆਖਿਆ ਕਿ ਮਲਟੀਪਲ ਅਰੈਸਟਸ ਹੋਈਆਂ ਹਨ, ਪਰ ਕਿੰਨੇ ਲੋਕ ਗ੍ਰਿਫਤਾਰ ਹੋਏ ਹਨ ਇਸ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ। ਅਸੀਂ ਫਾਈਲ ਦੀ ਜਾਣਕਾਰੀ ਸੰਬੰਧੀ ਵੀ ਸਵਾਲ ਕੀਤੇ ਕਿ ਮਾਮਲਾ ਐਕਸਟੋਰਸ਼ਨ ਨਾਲ ਸੰਬੰਧਿਤ ਹੈ ਜਾਂ ਨਹੀਂ, ਪਰ ਸਾਰਜੈਂਟ ਪੁਲੋਕ ਨੇ ਇਸ ਤੇ ਵੀ ਅਧਿਕਾਰਤ ਰਿਲੀਜ਼ ਦੀ ਉਡੀਕ ਕਰਨ ਦੀ ਸਲਾਹ ਦਿੱਤੀ। ਇਲਾਕੇ ਵਿੱਚ ਕੁਝ ਮਹੀਨਿਆਂ ਤੋਂ ਰੈਨੋਵੇਸ਼ਨ ਸੰਬੰਧੀ ਕੰਮ ਵਿੱਚ ਜੁਟੇ ਇੱਕ ਵਿਅਕਤੀ ਨੂੰ ਕਨੈਕਟ ਐਫਐਮ ਦੀ ਟੀਮ ਨੇ ਪੁੱਛਿਆ ਕਿ ਉਹਨਾਂ ਮੌਕੇ ਤੇ ਕੀ ਵੇਖਿਆ।
ਤੁਸੀਂ ਕੀ ਦੇਖਿਆ ਤੇ ਇਸ ਚੀਜ਼ ਨੂੰ ਦੇਖ ਕੇ ਤੁਸੀਂ ਕਿੰਨੇ ਕੁ ਚਿੰਤਤ ਮਹਿਸੂਸ ਕਰਦੇ ਹੋ?
ਭਾਜੀ, ਪਿਛਲੇ 4 ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ, ਉਦੋਂ ਤਾਂ ਸਾਨੂੰ ਇੱਦਾਂ ਦਾ ਕੋਈ ਲੱਗਦਾ ਨਹੀਂ ਸੀ ਇੱਥੇ ਇੱਦਾਂ ਦਾ ਕੁਛ ਹੈਗਾ। ਐਜ਼ ਏ ਰੈਂਟਲ ਪ੍ਰੋਪਰਟੀ ਹੈ ਇਹ, ਰਹਿੰਦੇ ਲੱਗਦੇ, ਬਟ ਜਿੱਦਾਂ ਦਾ ਹੁਣ ਦੇਖਦੇ ਹਾਂ ਜੋ ਹੈਪਨ ਹੋਇਆ, ਇੱਥੇ ਰਹਿਣਾ ਫੀਲ ਸੇਫ ਨਹੀਂ ਗਾ। ਸਾਰੇ ਪੀਪਲ ਵੀ ਡਰਦੇ ਆ, ਉਹਨਾਂ ਨੇ ਵੀ ਸੋਚਣਾ ਕਿ ਕੀ ਕੁਛ ਹੋਇਆ ਆ। ਨਿੱਕੇ ਨਿੱਕੇ ਇੱਕ ਬੱਚੇ ਆ ਇੱਥੇ ਖੇਡਦੇ ਸ਼ਾਮ ਨੂੰ, ਤੇ ਉਹਨਾਂ ਲਈ ਵੀ ਨਹੀਂ ਸੇਫ ਇਹ, ਕਿ ਲੋਕੀ ਸ਼ਾਮ ਨੂੰ ਵਾਕ ਕਰਦੇ ਆ, ਡੇ ਟਾਈਮ ਨਾਈਟ ਟਾਈਮ ਹੁੰਦੇ ਆ ਜੀ ਮੋਸਟਲੀ ਇੱਥੇ ਦੇਖੀਦਾ ਮਿਲਦੇ ਆ, ਫਰੈਂਡਲੀ ਏਰੀਆ ਆ, ਤੇ ਉਹਨਾਂ ਨੇ ਫੀਲ ਸੇਫ ਨਹੀਂ ਕਰਨਾ। ਸੋ ਬੈਟਰ ਇਹ ਆ ਕਿ ਪੁਲਿਸ ਜਿੰਨਾ ਵੱਧ ਤੋਂ ਵੱਧ ਆਪਣਾ ਪ੍ਰੋਪਰ ਕੰਮ ਕਰੇ, ਫੜੇ ਜੋ ਵੀ ਹੈ ਇਹ।
ਇਸ ਵਿਅਕਤੀ ਦਾ ਕਹਿਣਾ ਸੀ ਕਿ ਆਮ ਤੌਰ ਤੇ ਇਲਾਕਾ ਬੇਹੱਦ ਸ਼ਾਂਤੀਪੂਰਨ ਜਾਪਦਾ ਸੀ ਅਤੇ ਇੱਥੇ ਇਸ ਪ੍ਰਕਾਰ ਦੀ ਪੁਲਿਸ ਕਾਰਵਾਈ ਦੀ ਲੋੜ ਸੋਚਣ ਤੇ ਮਜਬੂਰ ਕਰਦੀ ਹੈ ਕਿ ਆਖਰ ਸਰੀ ਵਿੱਚ ਕਿਹੜਾ ਇਲਾਕਾ ਸੁਰੱਖਿਅਤ ਹੈ।
ਕਦੇ ਲੱਗਿਆ ਸੀਗਾ ਵੀ ਇੱਥੇ ਕੋਈ ਇਹੋ ਜਿਹੀ ਪੁਲਿਸ ਕਾਰਵਾਈ ਦੀ ਲੋੜ ਪਊਗੀ ਜਾਂ ਅਨਸੇਫ ਮਹਿਸੂਸ ਹੋਇਆ ਹੋਵੇ ਜਾਂ ਕੋਈ ਇਹੋ ਜਿਹੀ ਹਰਕਤ, ਕੋਈ ਗਤੀਵਿਧੀ ਵੇਖੀ ਹੋਵੇ ਜਿਹਨੂੰ ਦੇਖ ਕੇ ਤੁਹਾਨੂੰ ਸ਼ੱਕ ਲੱਗਿਆ ਹੋਵੇ ਵੀ ਇੱਥੇ ਤਾਂ ਕੋਈ ਨਾ ਕੋਈ ਚੱਕਰ ਪਊਗਾ?
ਬਿਲਕੁਲ ਨਹੀਂ ਭਾਜੀ। ਕੁਛ ਟਾਈਮ ਪਹਿਲਾਂ ਅਸੀਂ ਸੋਚਦੇ ਹੁੰਦੇ ਕਿ ਚੱਲ ਇਸ ਇਲਾਕੇ 'ਚ ਘਰ ਲਵਾਂਗੇ ਕਿ ਬਹੁਤ ਸੋਹਣਾ ਇਲਾਕਾ ਹੈ, ਗ੍ਰੀਨਰੀ ਆ, ਕਿ ਬਟ ਜਿੱਦਾਂ ਹੁਣ ਹੈਪਨ ਹੋਇਆ, ਹੁਣ ਦਿਲ ਨਹੀਂ ਕਰਦਾ ਇੱਥੇ ਰਹਿਣ ਨੂੰ ਕਿ ਕਿੱਥੇ ਇੱਥੇ ਰਹੀਏ ਜਾਂ ਇੱਥੋਂ ਛੱਡ ਕੇ ਚਲੇ ਜਾਈਏ ਕਿਤੇ ਹੋਰ। ਬਟ ਔਖਾ ਹੋਇਆ ਪਿਆ ਹੁਣ ਇੱਥੇ ਰਹਿਣਾ, ਕਿ ਜਿੱਦਾਂ ਗੋਲੀਆਂ ਚੱਲਦੀਆਂ ਆਏ ਦਿਨ, ਕੋਈ ਨਾ ਕੋਈ ਨਿਊਜ਼ ਆਈ ਰਹਿੰਦੀ ਹੈ ਜੀ, ਗੋਲੀ ਇੱਧਰ ਚੱਲ ਗਈ, ਉੱਥੇ ਚੱਲ ਗਈ।
ਘਰੇ ਪਰਿਵਾਰ ਨਾਲ ਵੀ ਗੱਲ ਹੁੰਦੀ ਹੈ ਇਸ ਮਸਲੇ ਬਾਰੇ?
ਹਾਂਜੀ, ਸਾਰੇ ਡਰਦੇ ਆ ਜੀ। ਹੁਣ ਉਨਾ ਕੁ ਬਾਹਰ ਜਾਈਦਾ ਜਿੰਨੀ ਕੁ ਲੋੜ ਆ, ਚੀਜ਼ ਲੈਣ ਜਾਣਾ ਉਨੀ ਕੁ ਲੈ ਕੇ ਘਰ ਆ ਜਾਓ, ਐਕਸਟਰਾ ਬਾਹਲਾ ਬਾਹਰ ਨਹੀਂ ਰਹੀਦਾ ਜੀ। ਯੰਗ ਆ ਬਟ ਫਿਰ ਵੀ ਉਨਾ ਕੁ ਜਾਈਦਾ, ਡਰ ਲੱਗਦਾ ਹੈ, ਪਤਾ ਨਹੀਂ ਕਿੰਨਾ ਕੁ ਟਾਈਮ ਆ ਕੋਈ ਤੋਂ ਕਿੱਧਰੋਂ ਕਿਸੇ ਦੇ ਹੈਪਨ ਕੀਤਾ, ਕਿਸੇ ਨੂੰ ਭੁਗਤਣਾ ਪੈ ਜਾਣਾ।